ਐਤਵਾਰ ਨੂੰ ਮਸ਼ਹੂਰ Influencer ਰੋਜ਼ਰ ਸੰਧੂ ਦੇ ਘਰ 'ਚੋਂ ਗ੍ਰਨੇਡ ਸੁੱਟਿਆ ਗਿਆ ਸੀ, ਗ੍ਰਨੇਡ ਨੁਮਾ ਚੀਜ਼ ਸੁੱਟੀ ਗਈ ਸੀ। ਉਸ ਮਾਮਲੇ ਵਿੱਚ ਲਗਾਤਾਰ ਪੁਲਿਸ ਦੇ ਹੱਥ ਕਈ ਸਬੂਤ ਮਿਲ ਰਹੇ ਨੇ। ਪਹਿਲਾਂ ਐਨਕਾਊਂਟਰ ਦੇ ਵਿੱਚ ਇੱਕ ਮੁਲਜ਼ਮ ਗ੍ਰਿਫਤਾਰ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਵੀ ਪੁਲਿਸ ਲਗਾਤਾਰ ਛਾਣਬੀਣ ਕਰਦੀ ਰਹੀ, ਜਿਸ ਤੋਂ ਬਾਅਦ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਨੂੰ ਲੈ ਕੇ ਹੁਣ ਡੀਆਈਜੀ ਸਮੇਤ ਪੁਲਿਸ ਅਫਸਰਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਹੁਣ ਇਸ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ। ਇਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਜਿਸ ਬੰਦੇ ਨੇ ਬੰਬ ਸੁੱਟਿਆ, ਗ੍ਰਨੇਡ ਨੁਮਾ ਚੀਜ਼ ਸੁੱਟੀ ਹੈ, ਉਸ ਦਾ ਕਨੈਕਸ਼ਨ ਬਾਬਾ ਸਿੱਦੀਕੀ ਕਤਲ ਮਾਮਲੇ 'ਚ ਵਾਂਟਡ ਜਿਸ਼ਾਨ ਅਤੇ ਪਾਕਿਸਤਾਨ 'ਚ ਬੈਠੇ ਡੌਨ ਸ਼ਹਿਜ਼ਾਦ ਭੱਟੀ ਦੇ ਨਾਲ ਜੁੜੇ ਹੋਏ ਨੇ। ਹਰਿਆਣਾ ਦੇ ਯਮੁਨਾਨਗਰ ਦੇ ਹਾਰਦਿਕ ਦੇ ਇਹ ਕਨੈਕਸ਼ਨ ਜਿਸ਼ਾਨ ਤੇ ਸ਼ਹਿਜ਼ਾਦ ਭੱਟੀ ਨਾਲ ਕਿਵੇਂ ਬਣੇ, ਫਿਲਹਾਲ ਪੁਲਿਸ ਇਸ ਦੀ ਘੋਖ ਕਰ ਰਹੀ ਹੈ। ਡੀਆਈਜੀ ਨਵੀਨ ਸਿੰਗਲਾ ਨੇ ਦੱਸਿਆ ਕਿ ਘਟਨਾ ਤੋਂ ਦੋ ਤਿੰਨ ਮੁਲਜ਼ਮਾਂ ਨੂੰ ਅੰਜਾਮ ਦਿੱਤਾ ਸੀ, ਜਿਸ ਤੋਂ ਬਾਅਦ ਖੁਲਾਸਾ ਹੋਇਆ। ਇੱਕ ਬੰਦੇ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਦਾ ਸਬੰਧ ਬਾਬਾ ਸਿੱਦੀਕੀ ਹੱਤਿਆਕਾਂਡ ਦੇ ਮੁਲਜ਼ਮ ਜਿਸ਼ਾਨ ਅਖਤਰ ਦੇ ਨਾਲ ਨਿਕਲਿਆ। ਜਿਸ਼ਾਨ ਪਹਿਲਾਂ ਵੀ ਕਈ ਮਾਮਲਿਆਂ 'ਚ ਵਾਂਟਡ ਹੈ, ਉਸ ਦੇ ਉੱਤੇ ਕਈ ਪਰਚੇ ਦਰਜ ਨੇ। ਐਸਐਸਪੀ ਗੁਰਮੀਤ ਸਿੰਘ ਅਨੁਸਾਰ ਜਦੋਂ ਸਾਰੇ ਮੁਲਜ਼ਮਾਂ ਨੂੰ ਆਪਣੇ ਥਾਂ ਤੇ ਲੈ ਕੇ ਜਾ ਰਹੇ ਸੀ ਪੁੱਛ ਪੜਤਾਲ ਕਰਨ ਦੇ ਲਈ, ਕਿਵੇਂ ਕਿਵੇਂ ਸਾਰੇ ਮਿਲੇ, ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਇਸੇ ਦੌਰਾਨ ਜਦੋਂ ਪੁਲਿਸ ਦੀ ਗੱਡੀ ਖਰਾਬ ਹੋਈ, ਉੱਥੋਂ ਇੱਕ ਮੁਲਜ਼ਮ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ ਤੇ ਫਿਰ ਪੁਲਿਸ ਨੇ ਜਦੋਂ ਫਾਇਰ ਕੀਤਾ ਤਾਂ ਉਸ ਦੀ ਲੱਤ ਵਿੱਚ ਗੋਲੀ ਲੱਗੀ ਹੈ। ਇਹ ਮੁਲਜ਼ਮ ਉਹ ਸੀ ਜਿਸ ਨੇ ਮੋਟਰਸਾਈਕਲ ਚਲਾਇਆ ਸੀ। ਖੈਰ, ਬੰਬ ਸੁੱਟਣ ਵਾਲਾ ਤਾਂ ਪਹਿਲਾਂ ਹੀ ਪੁਲਿਸ ਦੇ ਅੜਿੱਕੇ ਆ, ਹਾਰਦਿਕ ਕੰਬੋਜ, ਤੇ ਨਾਲ ਇਸ ਮਾਮਲੇ ਵਿੱਚ ਇੱਕ ਕੁੜੀ ਵੀ ਸ਼ਾਮਲ ਹੈ। ਕੁੜੀ ਕੌਣ ਹੈ, ਆਓ ਸੁਣਦੇ ਹਾਂ ਪੁਲਿਸ ਦਾ ਬਿਆਨ।
पहले सुबह एनकाउंटर हुआ, उसके बाद आज एनकाउंटर फिर देर रात को किया गया, क्या कारण रहा इसका?
ਦੇਖੋ, ਇਹਦੇ ਵਿੱਚ ਜਿਹੜਾ ਸਾਡਾ ਅੱਜ ਦਿਹਾਤੀ ਪੁਲਿਸ ਜਿਹੜੀ ਸੀਗੀ, ਉਹਦੇ ਵੱਲੋਂ ਇੱਕ ਬਹੁਤ ਵਧੀਆ ਜਿਹੜੀ ਕਾਮਯਾਬੀ ਹਾਸਲ ਹੋਈ। ਮਿਤੀ 16 ਤਰੀਕ ਨੂੰ ਜਿਹੜਾ ਅਰਲੀ ਮਾਰਨਿੰਗ ਡਾਕਟਰ ਰੋਜ਼ਰ ਸੰਧੂ, ਜਿਹੜਾ ਰਾਏਪੁਰ ਰਸੂਲਪੁਰ ਦਾ ਰਹਿਣ ਵਾਲਾ, ਉਹਦੇ ਘਰ ਜਿਹੜੀ ਗ੍ਰਨੇਡ ਲੌਬਿੰਗ ਹੋਈ ਸੀ, ਉਹਦੇ ਵਿੱਚ ਅਸੀਂ 36 ਘੰਟੇ ਦੇ ਵਿੱਚ ਵੀ ਜਿਹੜਾ ਹਾਰਦਿਕ ਕੰਬੋਜ ਨੂੰ ਜਿਹੜਾ ਇੱਥੋਂ ਜਮਨਾ ਨਗਰ ਤੋਂ ਜਿਹੜਾ ਗ੍ਰਿਫਤਾਰ ਕਰ ਲਿਆ ਸੀਗਾ। ਉਹਦੀ ਪੁੱਛਗਿੱਛ ਤੇ ਜਿਹੜੀ ਫਿਰ ਇਹ ਅੱਗੇ ਜਿਹੜਾ ਅਮਰਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਘੁੱਗ ਕਪੂਰਥਲਾ, ਉੱਥੇ ਦਾ ਰਹਿਣ ਵਾਲਾ, ਇਹ ਫਿਗਰ ਹੋਇਆ ਸੀਗਾ। ਇਹਦੇ ਬਾਰੇ ਵੀ ਸਾਨੂੰ ਫਿਰ ਇੰਟੀਮੇਸ਼ਨ ਐਸੀ ਸਾਡੀਆਂ ਜਿਹਨਾਂ ਕੋਈ ਲਾਈਨ ਆਫ ਇਨਵੈਸਟੀਗੇਸ਼ਨ ਮਿਲੀ, ਉੱਤੇ ਅਸੀਂ ਵਰਕਆਊਟ ਕੀਤਾ ਤੇ ਇਹਨੂੰ ਅੱਜ ਅਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਇੱਥੋਂ ਇਹਨੂੰ ਰਾਉਂਡ ਅਪ ਕਰ ਲਿਆ ਸੀਗਾ ਸਾਡੀਆਂ ਟੀਮਾਂ ਨੇ। ਨਾਲ ਇਹਦੇ ਜਿਹੜੇ ਦੋ ਸਾਥੀ ਇਹਦੇ ਹੋਰ ਸੀਗੇ, ਇੱਕ ਲੜਕੀ ਸੀਗੀ। ਸੋ ਅਸੀਂ ਚਾਰਾਂ ਨੂੰ ਜਿਹੜਾ ਆਪਾਂ ਇੱਥੇ ਲੈ ਕੇ ਆ ਰਹੇ ਸੀ। ਜਿਹੜੀ ਦੂਜੀ ਟੀਮ ਹੈ, ਉਹ ਦੂਜੇ ਤਿੰਨਾਂ ਨੂੰ ਉਹਨਾਂ ਨੇ ਜੋ ਡਿਸਕਲੋਜ਼ਰ ਕੀਤਾ ਸੀ, ਉਹਨੂੰ ਵੈਰੀਫਾਈ ਕਰਨ ਲਈ ਪਹਿਲਾਂ ਐਡਵਾਂਸ ਸੀਗੇ।
ਇਹ ਜਿਹੜੇ ਇੱਥੇ ਜਦੋਂ ਪਹੁੰਚੇ ਤੇ ਇੱਥੇ ਜਿਹੜੀ ਗੱਡੀ ਇਹਦੀ ਗੱਡੀ ਨੂੰ ਕੋਈ ਬ੍ਰੇਕਡਾਊਨ ਹੋਇਆ ਤੇ ਜਦੋਂ ਵੇਖਣ ਲੱਗਾ ਤੇ ਇਹ ਕੋਸ਼ਿਸ਼ ਕੀਤੀ ਇਹਨੇ ਗੱਡੀ ਦੇ ਵਿੱਚੋਂ ਬਾਰੀ ਖੋਲ ਕੇ ਭੱਜਣ ਦੀ, ਤੇ ਉਹ ਫਿਰ ਇਹਨੂੰ ਡੱਕਣ ਲਈ ਜਿਹੜੇ ਇਹਦੇ ਲੈਗ ਸ਼ਾਟ ਕਰਨਾ ਪਿਆ। ਸੋ ਹੁਣ ਇਹਦਾ ਜਿਹੜਾ ਇਹ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਇਹ ਐਡਮਿਟ ਹੈ, ਇਹਦੇ ਤੇ ਅਸੀਂ ਇੱਕ ਵੱਖਰਾ ਇੱਥੇ FIR ਦਰਜ ਕਰਕੇ ਤੇ ਉਹਦੇ ਵਿੱਚ ਜਿਹੜੀ ਤਫਤੀਸ਼ ਕਰਾਂਗੇ।
सर, गाड़ी क्या खराब हो गई थी?
ਬ੍ਰੇਕਡਾਊਨ ਹੋ ਗਈ, ਕੋਈ ਨੁਕਸ, ਬੰਦ ਹੋ ਗਈ ਚੱਲਣੀ।
ਇਹਦਾ ਰੋਲ ਕੀ ਸੀਗਾ ਅਮਰਿਤ?
ਇਹਦਾ ਰੋਲ ਇਹ ਸੀ, ਜਿਹੜਾ ਬਾਈਕ ਦੇ ਉੱਤੇ ਜਿਹੜਾ ਥਰੋ ਲੌਬ ਕੀਤਾ ਸੀਗਾ ਗ੍ਰਨੇਡ, ਉਹ ਸੀਗਾ ਹਾਰਦਿਕ ਕੰਬੋਜ। ਇਹ ਜਿਹੜਾ ਉਹ ਸੀਗਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ। ਇਹ ਪਹਿਲੇ ਵੀ ਥੋੜਾ ਪਤਾ ਲੱਗਾ ਵੀ ਇਹਨੇ ਇੱਕ ਦੋ ਵਾਰੀ ਰੈਕੀ ਕੀਤੀ ਸੀਗੀ।
ਤੁਸੀਂ ਸਵੇਰੇ ਦੱਸਿਆ ਸੀਗਾ ਕਿ ਗ੍ਰਨੇਡ ਵੀ ਇਹਨੇ ਲੈ ਕੇ ਦਿੱਤਾ ਸੀ ਤੇ ਮੋਟਰਸਾਈਕਲ।
ਵੇਖੋ, ਹਾਲ ਦੀ ਘੜੀ ਜਦੋਂ ਅਸੀਂ ਹਾਰਦਿਕ ਕੰਬੋਜ ਨੂੰ ਪੁੱਛਿਆ, ਉਹਨੇ ਡਿਸਕਲੋਜ਼ਰ ਕੀਤਾ ਸੀਗਾ। ਹੁਣ ਅਸੀਂ ਇਹਨਾਂ ਨੂੰ ਦੋਨਾਂ ਨੂੰ ਕ੍ਰਾਸ ਕਰਾਂਗੇ, ਫਿਰ ਆਪਾਂ ਚੈੱਕ ਕਰਾਂਗੇ ਵੀ ਇਹਦਾ ਜਿਹੜਾ ਇਹ ਗ੍ਰਨੇਡ ਆਇਆ ਕਿੱਥੋਂ ਹੈ ਜੀ।
सर, ये जब
ਤੇ ਮੋਟਰਸਾਈਕਲ
कोई बरामद हुए इनसे?
ਨਹੀਂ, ਹਥਿਆਰ ਇਹਨਾਂ ਤੋਂ ਅਜੇ ਤੱਕ ਨਹੀਂ ਬਰਾਮਦ ਹੋਏ।
सर, भागने की कोशिश की, उस समय इसके पास क्या था ऐसा कि इसने भागने की
नहीं, नहीं, इसको कुछ नहीं ਸੀਗਾ।
कितने मुलाजिम थे इनके साथ जो?
ਇਹਦੇ ਇਸ ਵਿੱਚ ਚਾਰ ਮੁਲਾਜ਼ਮ ਸੀਗੇ।
ते उन्होंने पकड़ने की कोशिश नहीं
ਨਹੀਂ ਕੀਤਾ ਜਦੋਂ ਉਹ ਨਹੀਂ, ਉਹ ਫਿਰ ਹਨੇਰਾ ਸੀਗਾ ਨਾ, ਹਨੇਰੇ 'ਚ ਜੇ ਵੇਖੋ ਐਡੇ ਹੀਨੀਅਸ ਜੁਰਮ ਦਾ ਜਿਹੜਾ ਅਪਰਾਧੀ ਜੇ ਭੱਜੇ ਤੇ ਉਹ ਫਿਰ ਠੀਕ ਨਹੀਂ, ਇਸ ਕਰਕੇ ਸਾਨੂੰ ਉਹਨੂੰ ਮਿਨੀਮਮ ਜਿਹੜਾ ਯੂਜ਼ ਕਰਨਾ ਪਿਆ ਆਪਣਾ ਜੋ ਸੀਗਾ।
ਟੋਟਲ ਕਿੰਨੇ ਜਾਣੇ ਫੜੇ ਗਏ ਨੇ?
ਟੋਟਲ ਚਾਰ ਜਣੇ ਫੜੇ ਗਏ।
ਇਹਨਾਂ ਕੋਲੋਂ ਕੋਈ ਹਥਿਆਰ ਵੀ ਬਰਾਮਦ ਹੋਏ?
ਨਹੀਂ, ਅਜੇ ਤੱਕ ਹਥਿਆਰ ਨਹੀਂ, ਅਜੇ ਤੱਕ ਪੁੱਛਗਿੱਛ ਜਾਰੀ ਹੈ। ਇਹਨਾਂ ਕੋਲ ਆਸ ਹੈ ਕਿ ਕੁਛ ਨਾ ਕੁਛ
चारों के क्या नाम है, क्या इनकी आइडेंटिफिकेशन है?
ਵੇਖੋ, ਇੱਕ ਤੇ ਜਿਹੜਾ ਜਿਹਦੇ ਗਨ ਸ਼ਾਟ ਇੰਜਰੀ ਲੱਗੀ ਹੈ, ਉਹ ਤੇ ਹੈ ਅੰਮ੍ਰਿਤਪ੍ਰੀਤ ਸਿੰਘ, ਪੁੱਤਰ ਗੁਰਮੀਤ ਸਿੰਘ, ਵਾਸੀ ਪਿੰਡ ਘੁੱਗ, ਘੁੱਗ ਕਪੂਰਥਲਾ। ਇੱਕ ਲੜਕੀ ਲਕਸ਼ਮੀ ਹੈ, ਇਹ ਵੀ ਇੱਥੇ ਖਾਂਬੜਾ ਦੇ ਰਹਿਣ ਵਾਲੀ ਹੈ, ਵਾਸੀ ਸ਼ਿਵ ਨਗਰ ਦੀ ਹੈ। ਦੂਸਰਾ ਇੱਕ ਧੀਰਜ ਹੈ, ਇੱਕ ਪਾਂਡੇ ਹੈ। ਇਹ ਦੋਨੇ ਬਿਹਾਰ ਦੇ ਰਹਿਣ ਵਾਲੇ ਆ। ਇਹਦੇ ਨਾਲ ਕਲੋਜ਼ ਐਸੋਸੀਏਟ ਸੀਗੇ।
ਲੜਕੀ ਦਾ ਕੀ ਰੋਲ ਹੈ?
ਲੜਕੀ ਦਾ ਵੀ ਇਹਨਾਂ ਨਾਲ ਸੀਗਾ ਰੋਲ ਵਿੱਚ, ਇਹਦੇ ਵਿੱਚ ਇਹਨੂੰ ਕਰਦੇ ਰਹੇ, ਉਹਨੂੰ ਥੋੜੀ ਬਹੁਤੀ ਇੰਟੀਮੇਸ਼ਨ ਹੁੰਦੀ ਸੀਗੀ।
क्रिमिनल बैकग्राउंड है क्या लड़की का?
ਵੇਖੋ, ਲੜਕੀ ਦੀ ਅਜੇ ਤੱਕ ਅਸੀਂ ਨਾ, ਅਜੇ ਤੱਕ ਹੁਣ ਲੈ ਗਏ ਪਾਰਟੀਆਂ, ਆਪਾਂ ਚੈੱਕ ਕਰਾਂਗੇ ਉਹਨਾਂ ਵੀ ਉਹਨਾਂ ਦੇ ਕੀ ਬੈਕਗ੍ਰਾਉਂਡ ਆ ਹੁੰਦੀ।
ਹੁਣ ਟੋਟਲ ਕਿੰਨੇ ਜਣੇ ਗ੍ਰਿਫਤਾਰ ਹੈ?
ਵੇਖੋ, ਹੁਣ ਸਾਡੇ ਇਸ ਕੇਸ ਦੇ ਵਿੱਚ, ਗ੍ਰਨੇਡ ਲੋਬਿੰਗ ਕੇਸ ਦੇ ਵਿੱਚ, ਗ੍ਰਨੇਡ ਲੋਬਿੰਗ ਕੇਸ ਦੇ ਵਿੱਚ ਸਾਡੇ ਟੋਟਲ ਜਿਹੜੀਆਂ ਪੰਜ ਅਰੈਸਟ ਜਿਹੜੀਆਂ ਹੋ ਚੁੱਕੀਆਂ ਵਾ। ਇਹਦੇ ਵਿੱਚ ਸਾਡੀ ਜਿਹੜੀ ਇਹਨਾਂ ਤੋਂ ਫਿਰ ਅੱਗੇ ਜਿਹੜੀ ਪੁੱਛਗਿੱਛ ਕਰਾਂਗੇ, ਜੇ ਹੋਰ ਕੋਈ ਇਹਨਾਂ ਨਾਲ ਇੰਟਰਕਨੈਕਟਡ ਹੋਇਆ ਤੇ ਉਹਨੂੰ ਵੀ ਅਸੀਂ ਜ਼ਰੂਰ ਅਰੈਸਟ
ਚਾਰੋਂ ਦੋਸ਼ੀ ਇੱਕੋ ਗੱਡੀ ਸੀਗੇ?
ਨਹੀਂ, ਦੋ ਗੱਡੀਆਂ ਸੀ।
सर, इनका लिंक जो है वो जिशान अख्तर के साथ है या शहजाद भट्टी के साथ?
ਨਹੀਂ, ਵੇਖੋ, ਇਹ ਜਿਹੜਾ ਜੱਸੀ ਅਖਤਰ ਹੈ ਜੀ। ਜੱਸੀ ਅਖਤਰ ਜਿਹੜਾ ਸ਼ੰਕਰ ਦਾ, ਜਸੀਨ ਔਰ ਜੱਸੀ ਦੋਨੋਂ ਨਾਮ ਉਹਦੇ ਆ। ਉਹਦੇ ਜਿਹੜਾ ਪਾਕਿਸਤਾਨ ਦਾ ਸ਼ਹਿਜ਼ਾਦ ਭੱਟੀ ਹੈ, ਉਹਦੇ ਨਾਲ ਉਹਦੇ ਲਿੰਕ ਹੈ ਆਪਸ ਦੇ ਵਿੱਚ। ਉਹਨੇ ਹੀ ਇੱਕ ਦੂਜੇ ਨਾਲ ਇਹ ਗੱਲ ਕਰਕੇ ਜਿਹੜੇ ਇਦਾਂ ਕਰਕੇ ਮੁੰਡੇ ਅੱਗੇ ਲੈ ਕੇ ਤੇ ਉਹਦੇ ਨਾਲ ਆਪਣੇ ਅਟੈਚ ਕਰਦਾ
ਜਿਹੜਾ ਸੀਗਾ। ਅੰਮ੍ਰਿਤ ਦਾ ਕੋਈ ਲਿੰਕ ਹੈਗਾ ਸ਼ਹਿਜ਼ਾਦ ਨਾਲ ਜਾਂ ਜਿਸ਼ਾਨ ਨਾਲ ਸਿੱਧਾ ਡਾਇਰੈਕਟ ਕੋਈ?
ਵੇਖੋ, ਇਹਦਾ ਹੁਣ ਆਪਾਂ ਇਹਨੂੰ ਇਨਵੈਸਟੀਗੇਟ ਕਰਾਂਗੇ ਇਹਨੂੰ ਤੇ ਉਹ ਫਿਰ ਪਤਾ ਲੱਗੂਗਾ ਵੀ
ਜਿਹੜੇ ਤਿੰਨ ਉਹਨਾਂ ਦਾ ਕੋਈ ਲਿੰਕ ਹੈਗਾ ਇਹਨਾਂ ਦਾ direct?
ਵੇਖੋ ਵੇਖੋ, ਤੇ ਇਹਨਾਂ ਨੂੰ ਕੋਈ ਅਜੇ ਤੱਕ ਪੈਸੇ ਦਾ ਆਪਾਂ ਨੂੰ ਹਾਲ ਦੀ ਘੜੀ ਜਿਹੜੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਆ, ਉਹਦੇ ਤੇ ਨਹੀਂ ਪਤਾ
ਪੈਸੇ ਵੀ ਦਿੱਤੇ ਗਏ ਨੇ?
सर, सीसीटीवी फुटेज सामने आया है, उसमें दो जो युवक उसमें नजर आए हैं बाइक में, जो घर में जाकर ग्रेनेड फेंकते हैं, तो आप दो और बता रहे हो कि एक जो उसमें महिला है और एक और जो व्यक्ति है इन्वॉल्व, तो उसे लेकर कैसे देखते हैं?
ਲੱਗਾ। ਹੁਣ ਜਦੋਂ ਵੇਖੋ, ਉਹਦੇ ਵਿੱਚ ਸਾਥੀ ਜਿੱਦਾਂ ਇਹਨਾਂ ਦੇ ਹੋਰ ਵੀ ਹੋ ਸਕਦੇ ਆ, ਇਹ ਤੇ ਤਫਤੀਸ਼ ਤੋਂ ਹੀ ਰਿਵੀਲ ਹੋਏਗਾ ਨਾ।
उन्होंने साथ दिया जहाँ पनाह दी या कैसे?
ਹਾਂ, ਨਹੀਂ, ਇਹਨਾਂ ਦੇ ਵਿੱਚੋਂ ਜਿਹੜਾ ਧੀਰਜ ਸੀਗਾ, ਧੀਰਜ ਨੇ ਵੀ ਇੱਕ ਵਾਰੀ ਰੈਕੀ ਕਰਾਈ ਸੀ ਇਹਨਾਂ ਦੀ। ਇਸ ਤਰ੍ਹਾਂ ਜਿਹੜਾ ਦੂਸਰਾ ਵੀ, ਉਹਨ ਵੀ ਨਾਲ ਜਾਂਦਾ ਸੀਗਾ।
ਇੱਕ ਵਾਰੀ ਚਾਰਾਂ ਦੇ ਨਾਮ ਬੋਲ ਦਿਓ, ਅੰਮ੍ਰਿਤ ਹੈ ਤੇ ਹੋਰ ਕੌਣ ਹੈ?
ਵੇਖੋ, ਇੱਕ ਅਮਰਤਪ੍ਰੀਤ ਹੈ, ਦੂਸਰਾ ਇੱਕ ਧੀਰਜ ਹੈ, ਪਾਂਡੇ ਐਂਡ ਲక్ష్ਮੀ।
ठीक।
ਹਾਂ, thank you. ਇੱਕ।
ਖੈਰ, ਹੁਣ ਇਸ ਮਾਮਲੇ ਵਿੱਚ ਪੁਲਿਸ ਲਗਾਤਾਰ ਕਾਰਵਾਈਆਂ ਕਰ ਰਹੀ ਹੈ। ਵੱਖੋ-ਵੱਖ ਥਾਂ ਤੋਂ ਮੁਲਜ਼ਮਾਂ ਨੂੰ ਫੜਿਆ ਜਾ ਰਿਹਾ ਹੈ। ਇੱਕ ਹਰਿਆਣਾ ਤੋਂ ਫੜਿਆ ਗਿਆ, ਦੂਜਾ ਹਿਮਾਚਲ ਤੋਂ ਫੜਿਆ ਗਿਆ ਹੈ। ਕੁੜੀ ਵੀ ਇਸ ਮਾਮਲੇ ਵਿੱਚ ਸ਼ਾਮਲ ਹੈ। ਫਿਲਹਾਲ ਉਸ ਦਾ ਕੀ ਰੋਲ ਹੈ, ਇਹ ਪੁਲਿਸ ਲੱਭਣ ਦੇ ਵਿੱਚ ਲੱਗੀ ਹੋਈ ਹੈ, ਪਰ ਕੁੜੀ ਜਲੰਧਰ ਦੀ ਹੀ ਰਹਿਣ ਵਾਲੀ ਦੱਸੀ ਜਾ ਰਹੀ ਹੈ। ਦੂਜੇ ਦੋ ਮੁਲਜ਼ਮਾਂ ਦਾ ਨਾਮ ਧੀਰਜ ਅਤੇ ਪਾਂਡੇ ਦੱਸਿਆ ਜਾ ਰਿਹਾ ਹੈ। ਇਹ ਦੋਵੇਂ ਬਿਹਾਰ ਦੇ ਨੇ। ਹੁਣ ਇਹ ਸਾਰੇ ਕਿਵੇਂ ਇਸ ਸਾਰੇ ਮਾਮਲੇ 'ਚ ਜੁੜੇ ਸੀ, ਇਸ ਦੀ ਪੜਤਾਲ ਕੀਤੀ ਜਾ ਰਹੀ ਹੈ। Bureau report, can TV Punjabi.